ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਚੜੈਕ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਦੋ ਨਗ ਲੈ ਕੇ ਆਂਦੇ ਆ ਜੀ, ਜਿਨ੍ਹਾਂ ਚੋਂ ਇੱਕ ਸੂਇਆ ਸਵਾਇਆ, ਇੱਕ ਗੱਭਣ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਬਾਈ ਨਾਮ ਲਾਲੀ ਆ, ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਬਾਈ। ਮੋਬਾਈਲ ਨੰਬਰ 8198855080 ਆ। ਚੜੈਕ ਤੇ ਘੋਲੀਏ ਦੇ ਵਿਚਾਲੇ ਨਹਿਰਾਂ ਤੇ ਆਪਣਾ ਘਰ ਆ ਬਾਈ।
ਠੀਕ ਹੈ ਵੀਰੇ।
ਆਪਾਂ ਇਹ ਗੱਲ ਵੀ ਵਾਰ-ਵਾਰ ਮੈਂ ਵੀਡੀਓ 'ਚ ਕਹਿੰਦਾ ਹੁੰਦਾ ਬਾਈ, ਜੇ ਕੋਈ ਸਾਡੇ ਪਿੰਡ ਆਉਂਦਾ ਨਾ, ਸਾਡੇ ਚਾਰ ਘਰ ਗਾਈਆਂ ਦਾ ਕੰਮ ਕਰਦੇ ਆ। ਦੋ ਕੋਠਿਆਂ ਜਾਂ ਦੋ ਅਸੀਂ ਨਹਿਰ ਤੇ ਆ। ਸਾਰਿਆਂ ਦੇ ਗੇੜਾ ਕੱਢ ਲਿਆ ਕਰੋ ਬਾਈ, ਤੁਹਾਡਾ ਗੇੜਾ ਖਾਲੀ ਨਹੀਂ ਜਾਂਦਾ। ਤੇ ਮੇਰੀ ਆਦਤ ਆ, ਕੱਲਾ ਮੈਂ ਹੀ ਦੱਸਦਾ ਵੀ ਚਾਰ ਆ, ਦੂਜੇ ਦਾ ਕੰਧ ਨਾਲ ਕੰਧ ਜਿਹਦਾ ਘਰ ਆ, ਅਗਲਾ ਦੱਸਦਾ ਨਹੀਂ, ਨਾਲ ਤੁਰਿਆ ਜਾਂਦਾ ਵੀ ਅਗਲਾ ਪੁੱਛ ਨਾ ਲੈਣ। ਜਿੰਨਾ ਚਿਰ ਵੇਖਣ ਵਾਲਾ ਆਇਆ ਗੱਡੀ 'ਚ ਨਹੀਂ ਨਾ ਬਹਿੰਦਾ ਵੀ ਕਿਸੇ ਬੰਦੇ ਨੂੰ ਦੂਜੇ ਦਾ ਘਰ ਨਾ ਪੁੱਛ ਲੈਣਾ, ਨਾਲ ਤੁਰੇ ਜਾਂਦੇ ਆ। ਪਰ ਆਪਾਂ ਠੋਕ ਕੇ ਵੀਡੀਓ 'ਚ ਵੀ ਕਹਿੰਦੇ ਬਾਈ, ਕੋਠਿਆਂ 'ਚ ਵੀ ਦੋ ਘਰ ਆ, ਜਮਾਂ ਨਾਲ ਆ ਉਹ, ਕੰਧ ਹੀ ਸਾਂਝੀ ਆ ਉਹਨਾਂ ਦੀ ਵੀ ਤੇ ਕੰਧ ਹੀ ਸਾਂਝੀ ਆ ਬਾਈ। ਠੀਕ ਆ। ਜਿਹਦੇ ਆਉਣਾ ਵੀਡੀਓ ਜਿਹਦੀ ਮਰਜ਼ੀ ਵੇਖ ਲਓ, ਗੇੜਾ ਸਾਰਿਆਂ ਦੇ ਕੱਢੋ, ਨਾਲੇ ਤਾਂ ਤੁਹਾਨੂੰ ਭਾਅ ਪਤਾ ਲੱਗ ਜਾਣਗੇ, ਨਾਲੇ ਤੁਹਾਡਾ ਮਾੜਾ ਮੋਟਾ ਬਾਈ ਫਾਇਦਾ ਹੋ ਜੂ।
ਫਾਇਦਾ ਹੋ ਜੂਗਾ, ਸਹੀ ਗੱਲ ਹੈ ਜੀ। ਤੇ ਇੱਕ ਨੰਬਰ ਦਾ ਸੂਆ ਕਿੰਨਵਾਂ ਜੀ ਇਹਦਾ?
ਵੀਰੇ ਰੀਜਨਲ ਦੂਜਾ ਸੂਆ।
ਕਦੋਂ ਸੂਈ ਹੈ ਜੀ?
ਸੂਆ 3, 3:30 ਦਾ ਟਾਈਮ ਸੀ ਜੋ ਵਹਿੜ ਸੂਈ ਆ। ਜੇਰੋ ਸਾਹਮਣੇ ਬੱਠਲ 'ਚ ਪਈ ਰੇੜੀ 'ਚ, ਮੈਂ ਉਰੇ ਕਰਨੀ ਭੁੱਲ ਗਿਆ।
ਠੀਕ ਹੈ ਜੀ, ਕੋਈ ਗੱਲ ਨਹੀਂ।
ਵੱਛਾ ਮਗਰ ਆ ਬਰਾੜਾ। ਪਿਛਲੇ ਸੂਏ ਉਹਨਾਂ ਨੇ ਦੱਸਿਆ ਵੀ 18 19 ਕਿਲੋ ਦੁੱਧ ਅਸੀਂ ਚੋਇਆ।
ਠੀਕ ਆ।
ਆਪਾਂ 17 18 ਮੰਨ ਕੇ ਲਈ ਆ। ਜੇ ਆਪਾਂ ਨਹੀਂ ਚੋਈ ਹੁੰਦੀ ਤਾਂ ਨਹੀਂ ਹੋਈ ਕਹਿੰਦੇ ਆ। ਸੂਆ ਇਹਦਾ 3.5 3.75 ਕਿਲੋ ਬੋਲਾ ਮੇਰਾ ਕੱਢਿਆ ਵਾ ਜੇਰ ਪੈਣ ਤੋਂ ਪਹਿਲਾਂ। ਕਿਉਂਕਿ ਮੈਨੂੰ ਐ ਸੀ ਵੀ ਬੈੜ ਤੋਂ ਬੈਠਿਆ ਨਹੀਂ ਜਾਂਦਾ ਸੀ, ਵੀ ਸੌਖੀ ਬਹਿ ਜੂਗੀ, ਜੇਰ ਪੈ ਜੂਗੀ। ਥਣਾਂ ਦੀ, ਜੇਰ ਦੀ, ਠੰਡੀ ਸੀਲ ਦੀ ਆਪਣੀ ਬਰਾੜਾ ਫੁੱਲ ਗਾਰੰਟੀ ਆ, ਧਾਰਾਂ ਮਾਰ ਕੇ ਵਿਖਾ ਦਿੰਦੇ ਪਹਿਲਾਂ ਹੀ ਆਪਾਂ।
ਠੀਕ ਹੈ ਜੀ।
ਹਾਂ।
ਬਾਕੀ ਸੀਮਨ ਚੰਗਾ ਲੱਗਿਆ ਸੀ, ਬੱਚਾ ਮਗਰ ਵੱਛਾ
ਵੱਛਾ ਬਾਈ, ਵੱਛੀ ਹੁੰਦੀ ਤਾਂ ਕਿਆ ਬਾਤਾਂ ਹੀ ਸੀ।
ਕੀਮਤੀ ਵੱਧ ਜਾਣੀ ਸੀ ਵੱਛੀ ਹੁੰਦੀ।
ਹਾਂਜੀ ਬਾਈ। ਹੋਰ ਵੀ ਬਰਾੜਾ ਕਿਸੇ ਦੇ ਘਰੇ ਹੁੰਦੀ, ਅੱਜ ਹੋਰ ਹੀ ਭਾਅ ਕਰ ਦੇਣੇ ਸੀ ਕਿਸੇ ਨੇ ਯਾਰ ਇਹਦਾ। ਠੀਕ ਆ, 60 65 ਤੋਂ ਘੱਟ ਕਿਸੇ ਨੇ ਨਹੀਂ ਦੇਣੀ ਸੀ। ਆ ਵਿਖਾ ਦੇ ਕਰ ਦੇ ਨੇੜੇ ਲੈ।
ਠੀਕ ਆ, ਚਵਾਈ ਦੇਖ ਲਓ ਵੀਰੇ।
ਗੰਨੇ ਵਰਗੀ ਚਵਾਈ ਆ ਬਾਈ।
ਮਗਰਲੇ ਥਣਾਂ ਚ ਵੀਰੇ ਮਾਰ।
ਆ ਲੈ।
ਓਕੇ ਜੀ, ਠੀਕ ਆ। ਚਵਾਈ ਦੀ ਮੋਟੀ, ਕਿੰਨਾ ਪਿਆ ਜੂ ਦੁੱਧ ਜੀ?
ਬਾਈ ਦੁੱਧ ਚਾਹੀਦਾ 17 18 ਕਿਲੋ ਵਹਿੜ ਨੂੰ ਆਰਾਮ ਨਹੀਂ।
ਬਾਕੀ
ਕਿਉਂਕਿ ਹੁਣ ਤਾਂ ਗਾਂਹ ਮੌਸਮ ਵੀ ਚੰਗਾ ਆਉਂਦਾ ਜਾਂਦਾ ਬਰਾੜਾ।
ਠੀਕ ਆ ਜੀ।
ਵੀ ਹੁਣ ਕਿਹੜਾ ਗਰਮੀ ਆ, ਪਰ ਇੰਨਾ ਵੀ ਜਿਹੜਾ ਵੀ ਪਿਆਊਗੀ ਦੁੱਧ ਜਮਾ ਹੁਣ ਬੋਲੇਗਾ, ਬੋਲਾ ਵੀ ਚਿੱਟਾ ਕਰਮ ਵਾਲੀ ਦਾ।
ਠੀਕ ਆ ਜੀ।
ਹਾਂ, ਫੈਟ 5.5 6 ਆਰਾਮ ਨਾਲ ਆਊਗੀ ਬਰਾੜਾ।
ਕ੍ਰੋਸ ਅੰਗ ਆ ਗਿਆ ਨਾ ਬਾਈ ਇਹ।
ਹਾਂਜੀ ਬਾਈ।
ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾਂ, ਹੱਥੀਂ ਚਵਾਈ ਵਾਲਾ, ਫੋਟ ਛਾਂ ਕੇ ਦੇ ਇੱਕ ਟਾਈਮ ਨਾ ਜਾਣਾ
ਉਹ ਨਹੀਂ ਚੱਲਦਾ ਬਾਈ, ਉਹਦੀ ਆਪਣੀ ਗਾਰੰਟੀ ਹੋਊ।
ਠੀਕ ਆ। ਫਿਟਨੈਸ ਵਾਲਾ ਹਵਾਨਾ, ਸੋਹਣਾ ਮੁੱਠੀ ਵਾਲਾ ਥਣ।
ਬਾਈ ਕੋਈ ਛੋਟੀ ਸਮਝ ਕੇ ਨਾ ਆਵੇ।
ਹਾਂ, ਚੰਗੀ ਆ। ਬਾਕੀ ਥਣ ਵੀ ਚਾਰ ਚਾਰ ਉਂਗਲਾਂ ਦਾ, ਇਹ ਨਹੀਂ ਬਈ ਹੱਥ 'ਚ ਨਾ ਆਊ ਹਨਾ।
ਬਾਕੀ ਠੰਡੀ ਆ ਭਲਾ ਯਾਰ, ਆਪਾਂ ਹੁਣ ਧਾਰਾਂ ਮਾਰੀਆਂ, ਕਿਹੜਾ ਨਿਆਣਾ ਪਾਇਆ, ਵਿਹੜੇ 'ਚ ਖੜੀ ਆ।
ਵਿਚਾਲੇ ਬਹਿ ਜੇ ਕੋਈ।
ਐ ਬਹਿ ਜਾ ਰੱਸਾ ਸੱਟ ਕੇ ਬਾਈ ਯਾਰ, ਥੋੜਾ ਜਿਹਾ ਬੱਚੇ ਦਾ ਜ਼ਰੂਰ ਕਰੂਗੀ, ਨਹੀਂ ਤਾਂ ਲੈ ਲੈ।
ਠੀਕ ਆ।
ਐਂ ਬੈਠਾ ਰਿਹਾ ਆਪਣਾ।
ਠੀਕ ਆ ਜੀ।
ਹਾਂ।
ਲੈ ਚੱਲੀ ਵੀਰ, ਚੰਗੀ ਆ ਜਾਣੀ ਦੁੱਧ ਤਾਂ ਚਲੋ ਸੇਵਾ ਸੰਭਾਲ ਜਿੰਨੀ ਸੇਵਾ ਆਪਾਂ ਕਰ ਲਾਂਗੇ ਓਨਾ ਦੁੱਧ ਇਹਦਾ ਲੈ ਸਕਦੇ ਆ।
ਉਹ ਤਾਂ ਸੇਵਾ ਨਾ ਬਾਈ, ਹਾਂ।
ਬੱਚਾ ਮਗਰ ਆ ਗਿਆ ਜੀ ਇਹਦੇ ਵੱਛਾ। ਇਹਦੀ ਜਾਇਜ਼ ਜੀ ਡਿਮਾਂਡ ਜਿਹੜੇ ਲੈਣੇ ਆ ਉਹੀ ਦੱਸਿਓ ਵੀਰੇ।
ਵੀਰੇ ਮੁੱਲ ਕਰਾਉਣ ਨੂੰ ਜੇ ਤਾਂ ਕੋਈ ਪੁਰਾਣਾ ਖਿਡਾਰੀ ਹੁੰਦਾ ਤਾਂ ਇਹ 60 ਬਾਹਰ ਵੇਚਣੀ ਸੀ ਉਹਨੇ। ਠੀਕ ਆ।
ਠੀਕ ਆ।
ਆਪਾਂ ਵੀ ਮੁੱਲ ਭਲਾ ਕੋਈ 65 ਰੱਖ ਲਏ, 60 ਰੱਖ ਲਏ। 55,000 ਰੁਪਿਆ ਵਹਿੜ ਦਾ ਲੈਣਾ ਬਾਈ।
ਹੋ ਜੂ ਮਾੜਾ ਮੋਟਾ?
ਬਸ ਛੋੜ ਛੱਪੇ ਵਾਲਾ ਕੰਮ ਹੋਊਗਾ ਬਾਈ।
ਫਿਕਸ ਜਿਹਾ ਆ, ਜਾਇਜ਼ ਹੀ ਕੀਤਾ ਮੁੱਲ ਵੀ।
ਆਪਣੀ ਆਦਤ ਹੀ ਨਹੀਂ ਬਰਾੜਾ, ਆਪਾਂ ਤੈਨੂੰ ਵੀ ਪਤਾ ਨਿੱਤ ਨੂੰ ਵੀਡੀਓ ਪਾਉਣੇ ਆ। ਮਾਲ ਵਿਕਦਾ ਬਾਈ ਤਾਂ ਪਾਉਣੇ ਆ।
ਸਹੀ ਗੱਲ।
ਭਾਅ ਆਪਣਾ ਜਮਾਂ ਜਾਇਜ਼ ਹੀ ਹੁੰਦਾ।
ਠੀਕ ਆ।
ਇਹਦਾ ਵੇਖ ਲਈ ਆ ਵੱਛੀ ਦਾ ਜਿਹੜਾ ਭਾਅ ਕਰਨਾ, ਆਪਾਂ ਵਪਾਰ ਛੱਡ ਦਿਆਂਗੇ, ਆ ਕੋਈ ਭਾਅ ਚ ਕੋਈ ਵੱਛੀ ਆ ਦੇ ਦੇ।
ਠੀਕ ਆ।
ਹਾਂ।
ਸੋਹਣਾ ਕੱਟ ਵਾਲਾ ਹਵਾਨਾ ਹਨਾ।
ਵੀਰੇ ਸਾਡੇ ਪਿੰਡੋਂ ਵੈੜ ਲਈ ਹੈ। ਠੀਕ ਆ। ਪਿਛਲੇ ਸੂਏ ਉਹ ਕਹਿੰਦਾ ਵੀ 16 ਕਿਲੋ ਦੁੱਧ ਚੋਇਆ ਪਹਿਲੇ ਸੂਏ, ਦੂਜੇ ਸੂਏ ਵੈੜ ਸੂੰਦੀ ਆ।
ਠੀਕ ਆ।
ਉਹ ਬੰਦੇ ਨੇ ਆਪਣਾ ਮਾਣ ਤਾਣ ਹੀ ਕੀਤਾ, ਆਪਾਂ ਨੂੰ ਵੈੜ ਭਾਅ ਨਾ ਦੇਤੀ।
ਠੀਕ ਆ।
ਇਹ ਵੈੜ ਵਿਕ ਗਈ ਸੀਗੀ, 2000 ਸਾਈ ਆ ਗਈ ਸੀ, ਬੰਦਾ ਲੈਣ ਨਹੀਂ ਆਇਆ।
ਠੀਕ ਆ।
ਰੱਬ ਜਾਣੇ ਉਹ ਤੋਂ ਪੈਸੇ ਨਹੀਂ ਹੋਏ ਜਾਂ ਕਿਵੇਂ ਆ ਹਨਾ। ਉਹੀ 2000 ਅੱਜ ਆਪਾਂ ਬੈਕ ਕਰ ਦੇਣੀ ਆ।
ਅੱਛਾ।
ਹਾਂ, ਹੋਰ ਕਿਸੇ ਦੇ ਘਰੇ ਹੁੰਦੀ ਬਰਾੜਾ, ਇਹ ਅੱਜ 55,000 ਦੀ ਸੀ। ਇਹ ਤੈਨੂੰ ਵੀ ਪਤਾ ਤੇ ਮੈਨੂੰ ਵੀ ਪਤਾ। ਹਾਈਟ ਵਿਖਾ ਦੇ ਵੈੜ ਦੀ।
ਚੰਗੀ ਆ, ਸਮੀ ਭਲੀ ਆ।
ਜਰਸੀ ਆ ਪਿਓਰ ਪੰਜਾਬ ਵਾਲੀ ਇਹ ਹੁੰਦੀ ਆ ਬਾਈ, ਉਹ ਨਹੀਂ ਆ ਬਟੀਆਂ ਆਈਆਂ ਹਿਮਾਚਲ ਵਾਲੀਆਂ ਲੈ।
ਠੀਕ ਆ।
ਭਲਾ ਜਵਾਕ ਬਹਾ ਦੇ ਲੈ।
ਜਿਵੇਂ ਕੋਈ ਮਰਜ਼ੀ ਬੈਠਾ
ਮੈਂ ਕਿਹਾ ਯਾਰ ਵੈੜ ਪੈਰ ਵੀ ਨਹੀਂ ਪੜਦੀ ਬਾਈ। ਆ ਭਲ ਕਰੀ ਫਿਰਦੀ ਆ, ਜੇ ਇੱਧਰ ਬਹਿੰਦੀ ਇੱਧਰ ਹੋ ਜਾਂਦੀ ਆ, ਨਹੀਂ ਉੱਧਰ ਹੋ ਜਾਂਦੀ ਆ।
ਠੀਕ ਆ ਜੀ।
ਹਾਂ।
ਠੀਕ ਆ ਵੀਰੇ।
ਬੂਥੀ ਬਾਥੀ ਵਿਖਾ ਵੈੜ ਦੀ, ਕਿੰਨੀ ਚੰਗੀ ਵੈੜ ਆ ਬਾਈ।
ਚਮਕ ਦਮਕ ਵਾਲੀ ਆ।
ਯਾਰ ਕੋਈ ਹੋਰ ਵਪਾਰੀ ਹੁੰਦਾ ਬਾਈ, ਅਗਲੇ ਨੇ ਵੱਧ ਨਫੇ ਦੀ ਲਾਲਚ ਕਰ ਜਾਣਾ ਸੀ। ਠੀਕ ਆ, ਕਿਉਂਕਿ ਸਾਡੇ ਤਾਂ ਕਈ ਮੈਂ ਇਹੋ ਜਿਹੇ ਵੇਖਿਆ ਤਿੜਕੇ ਦੱਸਦੇ ਆ, ਅੱਜ ਮੈਂ ਗਾਂ ਚੋਂ 10,000 ਲਿਆ, 15 ਲਿਆ।
ਅੱਛਾ।
ਆਪਾਂ ਨਾ ਉਹ ਜਿਹਾ ਕੰਮ ਕਰਨਾ, ਨਾ ਹੀ ਕੀਤਾ ਬਾਈ।
ਠੀਕ ਆ।
ਹਾਂ।
ਠੀਕ ਆ ਜੀ।
2000 2500 ਲੈਣਾ ਉਹਨਾਂ ਸਬਰ ਆ, ਮਹਾਰਾਜ ਦਿੰਦਾ ਰਵੇ, ਚੱਜ ਦੇ ਥਾਂ ਲੱਗਣ।
ਸਹੀ ਗੱਲ ਆ।
ਹਾਂ।
ਚੰਗੀ ਆ, ਵੇਲ ਵਜਨ ਵਾਲੀ ਆ, ਕੋਈ ਐ ਨਹੀਂਗਾ ਵੀ ਲਿੱਸੀ ਲਾਵੇ।
ਬਾਈ। ਹਾਈਟ ਵਜਨ ਫੁੱਲ ਆ ਵੈੜ ਦਾ।
ਠੀਕ, ਦੁੱਧ ਵੀ ਬਾਈ 5-6 ਫੈਟ ਵਾਲਾ ਪਿਆਊ।
6 ਵਾਲਾ ਪਲੱਸ ਵਾਲਾ ਆਊਗਾ ਬਾਈ ਆਰਾਮ ਨਾਲ।
6 ਪਲੱਸ ਵਾਲਾ। ਇਹ ਤਾਂ ਇਹਦਾ ਫਾਇਦਾ।
ਹਾਂ।
ਗਰਮੀ ਵੀ ਨਹੀਂ ਮਨਾਉਣੀ ਇਹਨੇ।
ਹਾਂਜੀ ਹਾਂਜੀ ਬਾਈ।
ਤੇ ਜਾਇਜ਼ ਡਿਮਾਂਡ ਇਹਦੀ ਫਿਰ?
ਬਾਈ ਯਾਰ ਜੇ ਤਾਂ ਭਕਾਈ ਕਰਨੀ ਕਿਸੇ ਨੇ, ਭੰਨ ਤੋੜ ਕਰਨੀ, ਭਕਾਈ ਤਾਂ ਕਾਹਦੀ ਹੁੰਦੀ ਆ ਨਾ। ਅਗਲੇ ਨੇ ਚੀਜ਼ ਲੈਣੀ ਆ ਜਾਂ ਅਗਲੇ ਨੂੰ ਐ ਹੁੰਦਾ ਵੀ ਭਾਅ ਨਾ ਮਿਲ ਜੇ। ਜੇ ਤਾਂ ਮਾਣ ਤਾਣ ਕਰਾਉਣਾ ਵੀਰੇ ਤਾਂ 45,000 ਚੋਂ ਗਿਰੂੰਗਾ।
ਅੱਛਾ।
ਨਹੀਂ, 37,000 ਰੁਪਿਆ ਵੈੜ ਦਾ ਲੈਣਾ।
ਆਫਰ ਹੀ ਆ।
ਬੰਦੇ ਦਾ ਨੰਬਰ ਦੇ ਦੂੰ, ਐਡਰੈਸ ਦੇ ਦੂੰ, ਕੋਈ ਲੁੱਕ ਨਹੀਂ ਲਪੇਟ ਨਹੀਂ, 34,500 ਦੀ ਵੈੜ ਲਈ ਆ।
ਅੱਛਾ।
2500 ਨਫਾ ਲੈਣਾ ਦੱਸ ਕੇ ਲਵਾਂਗੇ, ਵੀਡੀਓ ਉਹਨੇ ਵੀ ਮੇਰੀ ਵੇਖਣੀ ਆ, ਕਿਉਂਕਿ ਉਹ ਪਹਿਲਾਂ ਵੀ ਵੇਂਹਦਾ।
ਠੀਕ ਆ।
ਹਾਂ।
37,000 ਰੁਪਏ ਦੀ ਬਾਈ ਕਹਿੰਦਾ ਵਹਿੜ ਦੇ ਦਾਂਗੇ ਜੀ। ਥਣਾਂ ਥੁਣਾਂ ਦੀ ਗਾਰੰਟੀ ਆ ਜੀ?
ਫੁੱਲ ਗਾਰੰਟੀ ਹੋਊ ਭਾਰ ਪਿੱਛੇ ਦੀ, ਥਣਾਂ ਦੀ, ਠੀਕ ਆ, ਠੰਡੀ ਸੀਲ ਦੀ, ਉਹ ਆਪਾਂ ਵਿਖਾਈ ਦਿੱਤਾ ਹੱਥ ਮਾਰ ਕੇ।
ਠੀਕ ਆ ਵੀਰੇ।
ਹਾਂ, ਭਲਾ ਜਵਾਕ ਬਹਾ ਦੇ ਯਾਰ, ਲੈ।
ਠੀਕ ਆ।
ਉਹਦਾ ਪੂਛ ਚੱਕੀ ਖੜੀ ਕਰਮ ਵਾਲੀ, ਲੈ।
ਇਹ ਤਾਂ ਗੱਲ ਹੈਗੀ, ਚੰਗੀ ਚੀਜ਼ ਆ।
ਹਾਂ, ਲੈ ਇਹਦਾ ਢੱਲਾਂ ਵਿਖਾ ਵਹਿੜ ਦੇ, ਲੈ।
ਠੀਕ ਆ।
ਇਹਦੇ ਨਗੀਨੇ ਛੋਟੇ ਭਾਅ ਦੇ ਘਰੇ ਕਦੇ ਤੋਂ ਆਉਂਦੇ ਆ। ਯਾਰ ਮੈਂ ਗਾਰੰਟੀ ਦਿੰਦਾ, ਹੋਰ ਕਿਸੇ ਨੇ ਲਈ ਹੁੰਦੀ ਇਹ, ਅਗਲੇ ਨੇ ਕਹਿਣਾ ਸੀ ਚੱਲ ਉਹਨੇ ਭਾਣਾ ਦੇਤੀ, ਅੱਜ 15 ਬਣਾ ਲਓ, 50 ਦੀ ਦੋ।
ਠੀਕ ਆ।
ਤੇ ਇਹ 50 ਦੀ ਵੀ ਵਿਕਣੀ ਆ।
ਇਹ ਤਾਂ ਗੱਲ ਹੈਗੀ ਆ।
ਹਾਂ, ਭਲਾ ਵੇਚਣ ਵਾਲਾ ਲੈ ਜੇ ਕੋਈ।
ਠੀਕ ਹੈ ਜੀ।
ਹਾਂਜੀ ਬਾਈ।
ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।